ਵੇਖ ਲੋ ਸਨੀ, ਕਿੰਨਾ ਜ਼ੋਰ ਲਾਉਣ ਡੇ ਸਾਰੇ ਜੇ ਵੀ ਰਹਿਣ ਨੂੰ।
ਆਹੋ, ਲਾਉਣ ਤੇ ਡੇ ਸੀ, ਇਕੱਠੇ ਹੋਏ ਸੀ ਸਾਰੇ, ਵਧੀਆ ਲੱਗਣ ਡਿਆ ਸੀ। ਤੇ ਪਰ ਇਹ ਆ ਵੀ ਘਰ ਤੇ ਆਉਣਾ ਸੀ।
ਚੱਲ ਇੱਕ ਦਿਨ ਰਹਿ ਪੈਂਦੇ ਤੇ।
ਅੱਗੇ ਇੱਕ ਦਿਨ ਵਾਸਤੇ ਤੇ ਗਏ ਆ ਵੀ ਚੱਲ ਸਵੇਰੇ ਜਾਣਾ ਤੇ ਸ਼ਾਮਾਂ ਨੂੰ ਆ ਜਾਣਾ ਵਾ।
ਆ ਲੋ ਪਾਣੀ।
ਦੋ ਦਿਨ ਰਹੇ ਸੀ।
ਪੀ ਲੋ ਪਾਣੀ।
ਗੱਲ ਸੁਣ ਮੇਰੀ ਝੁੱਡੂਆ, ਕਮ ਸੋ ਕਮ ਜੇ ਤੂੰ ਗਿਆ ਹਾਂ, ਤੈਨੂੰ ਕੋਈ ਘਰ ਦਾ ਫਿਕਰ ਨਹੀਂ ਹੈਗਾ?
ਉਹ ਘਰ ਬੰਬ ਡਿੱਗ ਗਿਆ ਵਾ, ਕੀ ਹੋ ਗਿਆ ਘਰ ਨੂੰ?
ਅੱਛਾ, ਤੂੰ ਬੰਬ ਹੀ ਸੁੱਟਣਾ ਚਾਹੁੰਦਾ? ਤੈਨੂੰ ਨੀ ਪਤਾ ਨਿੱਕਾ ਜਿਹਾ ਸਾਡੇ ਘਰ ਨਿਆਣਾ, ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ, ਕੀ ਕੋਈ ਕਹੇਗਾ? ਤੂੰ ਉੱਥੇ ਜਾ ਕੇ ਸਹੁਰੇ ਦੋ ਦਿਨ ਬਹਿ ਰਿਹਾ, ਮੈਨੂੰ ਤਾਂ ਆਸ ਹੀ ਨਹੀਂ ਵੀ ਤੁਸੀਂ ਅੱਜ ਵੀ ਆਉਣਾ ਕਿ ਨਹੀਂ ਆਉਣਾ।
ਫੇਰ ਕੀ ਆ, ਸਹੁਰੇ ਗਿਆ, ਹੋਰ ਮੈਂ ਕਿਤੇ ਗਲਤ ਜਗ੍ਹਾ ਚਲ ਗਿਆ ਵਾ?
ਤਾਂ ਤੂੰ ਇਹਨੂੰ ਛੱਡ ਆਉਣਾ, ਆਪ ਤੇ ਆ ਜਾਂਦਾ, ਇਹਨੂੰ ਤਾਂ ਨਹੀਂ ਕਰਦਾ ਹੈਗਾ।
ਤੇ ਮੈਂ ਕਿਹੜਾ ਕਦੀ ਉੱਥੇ ਰੋਜ਼ ਤੁਰਿਆ ਵਾ, ਕਿੰਨੇ ਚਿਰ ਬਾਅਦ ਗਿਆ, ਨਹੀਂ ਆਉਣ ਦਿੱਤਾ ਅਗਲਿਆਂ ਨੇ।
ਨਹੀਂ ਆਉਣ ਦਿੱਤਾ ਤੈਨੂੰ? ਕੋਈ ਥੋੜੀ ਬਹੁਤੀ ਸ਼ਰਮ ਨੂੰ ਹੱਥ ਫੇਰ, ਆਪਣੇ ਘਰ ਵੱਲ ਵੇਖੀਦਾ ਹੁੰਦਾ।
ਤੇ ਦੱਸ ਮੰਮੀ, ਇੰਨੇ ਚਿਰਾਂ ਬਾਅਦ ਤੇ ਗਏ ਹਾਂ ਅਸੀਂ, ਕਿਹੜਾ ਰੋਜ਼ ਤੁਰੇ ਆ?
ਇੱਥੋਂ ਹੀ ਸਾਰਾ ਕੁਝ ਮਿਲਣਾ ਵਾ।
ਤਾਂ ਕਰਕੇ ਅਗਲਿਆਂ ਨੇ ਜ਼ੋਰ ਪਾਇਆ ਤੇ ਰਹਿ ਪਏ ਹਾਂ।
ਨੀ ਚੁੱਪ ਕਰਕੇ ਤੇ ਬਹਿ ਜਾ। ਚੁੱਪ ਕਰਕੇ ਤੇ ਬਹਿ ਜਾ, ਤੇਰੀ ਉਹਦਾ ਜ਼ੁਬਾਨ ਬੜੀ ਚੱਲਦੀ ਹੈ, ਜਿੱਦਾਂ ਤੂੰ ਕਹਿੰਦੀ ਓਦਾਂ ਮੇਰਾ ਪੁੱਤ ਨੱਚਦਾ ਉਹ।
ਲੈ, ਨੱਚਣ ਵਾਲੀ ਕਾਹਦੀ ਗੱਲ ਵਾ? ਇਹ ਹੁਣ ਤੁਹਾਨੂੰ ਹਰ ਜਗ੍ਹਾ ਪੁੱਛ ਕੇ ਥੋੜੀ ਜਾਣਾ ਵਾ ਵੀ ਆਪਾਂ ਚੱਲੇ ਆ ਜਾਂ ਆਉਣਾ ਵਾ ਜਾਂ ਨਹੀਂ ਆਉਣਾ। ਆਹੋ, ਤੇ ਹੋਰ
ਅੱਛਾ, ਹੁਣ ਤੂੰ ਪੁੱਛਣਾ ਵੀ ਹਟ ਜਾਣਾ ਸਾਨੂੰ।
ਪੁੱਛਣਾ ਕੀ ਹੈ, ਜਦੋਂ ਤੁਸੀਂ ਬੋਲਣਾ ਹੀ ਨਹੀਂ ਸਹੀ, ਜਵਾਬ ਨਹੀਂ ਦੇਣਾ ਕੋਈ ਚੱਜ ਦਾ, ਤੇ ਫਿਰ ਇਹਦੇ ਨਾਲੋਂ ਠੀਕ ਆ ਵੀ ਚੁੱਪ ਕਰਕੇ ਜਿੱਧਰ ਜਾਣਾ ਜਾਓ।
ਚਲੋ ਠੀਕ ਆ, ਫਿਰ ਕੀ ਲੋੜ ਵਾ, ਆਪੋ ਆਪਣੀਆਂ ਮਰਜ਼ੀਆਂ ਕਰਦੇ, ਇਹ ਛੱਤ ਥੱਲੇ ਰਹਿਣ ਦੀ ਨੀ ਲੋੜ, ਫਿਰ ਵੱਖੋ ਵੱਖੀ ਹੋ ਜਾਓ, ਜਿੱਦਾਂ ਟਾਈਮ ਲੰਘੂ ਲੰਘਾਓ।
ਨਹੀਂ, ਅਸੀਂ ਤੇ ਫਿਰ ਪਹਿਲਾਂ ਕਹਿਣ ਡਏ ਹਾਂ ਵੀ ਕਰ ਦੋ ਵੱਖ, ਤੁਸੀਂ ਨੀ ਕੇ ਬੰਨੇ ਲੱਗਦੇ। ਜੇ ਇੰਨੇ ਚਿਰਾਂ ਬਾਅਦ ਚਲੀ ਗਏ ਤੇ ਕੀ ਹੋ ਗਿਆ ਵਾ?
ਤੈਨੂੰ ਤਾਂ ਬੜੀ
ਤੁਹਾਡੀ ਕੁੜੀ ਨੀ ਕਿੱਥੇ ਰਹਿਣ ਡਈ ਹੈਗੀ?
ਖਬਰਦਾਰ ਕੁੜੀ ਦੀ ਗੱਲ ਨਾ ਕਰੀ, ਤੂੰ ਤਾਂ ਅੱਗੇ ਇਹੋ ਚਾਹੁੰਦੀ ਆ ਵੀ ਕਿਤੇ ਇਕੱਠੇ ਰਹਿ ਨਾ ਜਾਣ।
ਤੇ ਮੰਮੀ ਉਹਨੇ ਨਹੀਂ ਜਾਣਾ ਫਿਰ?
ਉਹਨੇ ਨਹੀਂ ਜਾਣਾ।
ਹਾਂ, ਉਹਨਾਂ ਆਪਣੇ ਮਾਪਿਆਂ ਨੂੰ ਨਹੀਂ ਮਿਲਣਾ?
ਮੈਨੂੰ ਤਾਂ ਕਹਿੰਦੇ ਵੀ ਬੱਜੇ ਰਹਿ ਘਰੇ, ਵੀ ਘਰੇ ਬੱਜੀ ਰਹਿ, ਕਿਤੇ ਜਾਵੇ ਨਾ ਇਹ।
ਚੁੱਪ ਕਰਕੇ ਤੇ ਬਹਿ ਜਾ, ਜਦੋਂ ਉਹ ਗੱਲ ਕਰਨ ਤੇਰਾ ਕੀ ਮਤਲਬ ਆ?
ਤੇ ਕਰਨ ਦਾ ਤੁਸੀਂ ਮੈਨੂੰ ਹੀ ਡਏ ਜੇ।
ਤੈਨੂੰ ਕਰਨ ਡਈ, ਜਦੋਂ ਫਿਰ ਉਹ ਤੇਰੀ ਮੰਨਦਾ ਤੇ ਤੈਨੂੰ ਕਰਨੀ ਨਾ। ਤੈਨੂੰ ਲਾਲਾ ਸੁਣਾਉਂਗੀ ਤੇ ਤੈਨੂੰ ਪਤਾ ਲੱਗੇਗਾ ਵੀ ਆਹ ਮੈਂ ਗਲਤ ਕੰਮ ਕਰਨ ਡਈ ਆਂ।
ਕਰਨੀਆਂ ਵਾ। ਤੇ ਅਸੀਂ ਮਾੜੇ ਕੰਮ ਗਏ ਹਾਂ ਕਿਤੇ? ਜਦੋਂ ਉਹਦਾ ਚਲ ਗਈਆਂ ਪੇਕੇ ਤੇ ਮੈਂ।
ਮਾੜੇ ਕੰਮ ਗਏ ਹਾਂ। ਮੈਨੂੰ ਇੰਨੀ ਸ਼ਰਮ ਆਈ, ਮੇਰਾ ਜੀ ਨਹੀਂ ਕੀਤਾ ਤੁਹਾਨੂੰ ਫੋਨ ਕਰਨ ਨੂੰ। ਮੈਂ ਦਫਾ ਹੁੰਦੇ ਭਲਾ ਕਿੰਨੇ ਕੁ ਦਿਨ ਲਾ ਕੇ ਆ ਜਾਂਦੇ ਆ। ਸਾਰਾ ਪਵਾੜਾ ਤੇਰਾ ਵਾ।
ਨਹੀਂ, ਅੱਗੇ ਹਫਤਾ ਰਹੇ ਹਾਂ, ਪੁਆੜਾ ਕਾਹਦਾ ਨਾਲੇ ਮੇਰਾ?
ਹੈਂ। ਓਦਾਂ ਦਾ ਉਹ ਵਾ ਜਿਹੜਾ ਤੇਰੇ ਉਂਗਲਾਂ ਤੇ ਨੱਚਦਾ ਵਾ।
ਲੈ।
ਆਹੋ, ਨੱਚਦਾ ਵਾ, ਕਰ ਲੋ ਗੱਲ ਹੁਣ।
ਅੱਛਾ, ਹੁਣ ਇਹ ਆ ਵੀ ਜਨਾਨੀ ਦਾ ਮਗਰ ਲੱਗਾ ਹਾਂ। ਤੁਹਾਡੀ ਕੁੜੀ ਆ, ਉਹਦਾ ਘਰ ਵਾਲਾ ਜੇ ਉਹਦੀ ਮੰਨੇ ਤੇ ਫਿਰ ਤੇ ਕਹਿੰਦੇ ਹਾਂ ਜਵਾਈ ਬੜਾ ਵਧੀਆ ਹਾਂ, ਤੇ ਜੇ ਨੌ ਦੀ ਮੁੰਡਾ ਮੰਨ ਲੂਗਾ ਤੇ ਫਿਰ ਅਸੀਂ ਜੀ ਜਨਾਨੀ ਮਗਰ ਲੱਗਾ ਵਾ। ਇਹ ਕੰਮ ਚੰਗੇ ਆ ਹਨਾ।
ਆ ਜਿਹੜੀ ਤੇਰੀ ਜ਼ਬਾਨ ਚੱਲਦੀ ਹੈ ਨਾ, ਕਈ ਵਾਰੀ ਤਾਂ ਜੀ ਕਰਦਾ ਫੜ ਕੇ ਖਿੱਚ ਹੀ ਲਵਾਂ।
ਆ, ਖਿੱਚਣੀ ਆ ਤੁਸੀਂ ਜ਼ਬਾਨ।
ਆਹੋ।
ਇਹੋ ਕੁਝ ਕਰਨਾ ਤੁਸੀਂ।
ਆ ਫੇਰ ਮੇਰਾ ਕਸੂਰ ਕੱਢਦੇ ਜੇ ਵੀ ਬੋਲਦੀ ਆ, ਤੇ ਫਿਰ ਹੱਦ ਹੈ ਨਹੀਂ ਆ।
ਆਹ ਤਾਂ ਮੇਰੇ ਸਾਹਮਣੇ ਨਹੀਂ ਤੁਸੀਂ ਹਟਣ ਦੇ।
ਮਾਰਾਂ ਰੱਖ ਕੇ ਇੱਥੋਂ ਇਹਦੇ ਕਿੱਦਾਂ ਉਹਦੇ ਕੰਨ ਭਰਦੀ ਆ ਤੇ ਕਿੱਦਾਂ ਉਹਦੇ ਕੰਨ ਭਰਨ ਡਈ ਆ।
ਮੰਮੀ, ਇਹੋ ਜਿਹਾ ਕੰਮ ਨਾ ਕਰਿਆ ਕਰੋ, ਛੱਡ ਦੋ। ਆਹੋ
ਚੁੱਪ ਕਰਕੇ ਬੈਠੀ ਰਿਹਾ ਕਰ ਤੂੰ ਆਪਣੇ ਸਿਆਣੀ ਬਣ।
ਨਹੀਂ ਮੈਂ ਤੈਨੂੰ ਮਾੜਾ ਕੀ ਕਹਿਣ ਡਈ ਆ?
ਆਹੋ,
ਤੇਰੀਆਂ ਭਰਜਾਈਆਂ ਏਦਾਂ ਕੰਡੀਆਂ ਉੱਥੇ
ਤੇ ਤੁਹਾਡੀਆਂ ਫਿਰ ਏਦਾਂ ਹੀ ਕਰਨ ਡਈਆਂ ਵਾ।
ਏਦਾਂ ਕੰਡੀਆਂ। ਖਬਰਦਾਰ ਮੇਰੇ ਘਰ ਦੀ ਗੱਲ ਨਾ ਕਰੀ।
ਆਹੋ, ਉਹ ਇਹਨੂੰ ਆਪਣੀ ਕੁੜੀ ਚੰਗੀ ਲੱਗਦੀ ਆ, ਕਿਸੇ ਦੀਆਂ ਨਹੀਂ ਲੱਗਣੀ ਇਹਨੂੰ ਚੰਗੀ।
ਲੱਗਦੀ ਆ, ਹਾਂ ਮੈਨੂੰ ਲੱਗਦੀ ਆ।
ਤੇ ਫਿਰ ਇਹਨਾਂ ਕਿਲ ਕਿਲ ਕਲੇਸ਼ ਨਾ ਕਰਿਆ ਕਰਾਂ ਕੇ ਫਾਲਤੂ।
ਕਲੇਸ਼ ਨਾ ਕਰਿਆ ਕਰ।
ਆਹੋ, ਅਸੀਂ ਆ ਜਿੱਥੇ ਮਰਜ਼ੀ ਜਾਈਏ, ਜਿੱਥੇ ਮਰਜ਼ੀ ਜਾਈਏ, ਆਪਾਂ ਨੂੰ ਕਿਸੇ ਨੇ ਪੁੱਛਣਾ। ਆਹੋ,
ਤੇ ਫਿਰ ਸਾਨੂੰ ਕੀ ਲੋੜ ਆ ਤੇਰੀਆਂ ਬੁੱਤੀਆਂ ਕਰਨੀ? ਜੋ ਥੋੜ ਬਹੁਤ ਹੈ ਲੈ ਤੇ ਸਾਈਡ ਤੇ ਦਫਾ ਹੋ ਤੇ ਦਫਾ ਹੋ।
ਤੇ ਕਰੋ, ਮੈਂ ਤਾਂ ਕਹਿਣਾ ਕਰੋ। ਆਹੋ ਕਰੋ।
ਅਸੀਂ ਉਹ ਗੱਲ ਵੀ ਸਾਰੀ ਉਮਰ ਤੁਹਾਡਾ ਠੇਕਾ ਚੁੱਕਿਆ ਵਾ।
ਅਸੀਂ ਕਿ ਮੈਂ ਕਿਹੜਾ ਠੇਕਾ ਚੁੱਕਾ ਘਰ ਦਾ ਸਾਰੀ ਉਮਰ?
ਇਹਦੇ
ਨਹੀਂ ਫਿਰ ਕੰਮ ਸਾਰਾ ਦਿਨ ਮੈਂ ਕਰਦੀ ਨਾ ਫੇਰ ਚੰਗੀ ਆ, ਵੀ ਕਿਸੇ ਬੰਨੇ ਜਾਵੇ ਨਾ ਉਹ ਮਾੜਾ ਹੋ ਜਾਂਦਾ ਵਾ।
ਬਹੁਤ ਤੂੰ ਕੰਮ ਕਰਦੀ ਆ, ਕਿਤੇ ਤੇਰੀ ਭੁੱਲ ਵਾ, ਐਡਾ ਬੂਥਾ ਤੇਰਾ ਹੋ ਜਾਂਦਾ।
ਕੌਣ ਕਰਦਾ ਵਾ?
ਹੋਰ ਕਰਦਾ ਕੌਣ? ਮੈਂ ਮੈਨੂੰ ਤਾਂ ਕੋਈ ਲੱਭਦਾ ਨਹੀਂ ਇੱਥੇ, ਕਰਦਾ ਕੌਣ ਕਰਦਾ?
ਸਾਰਾ ਦਿਨ ਉਹ ਨਿੱਕੀ ਕਰਦੀ ਆ ਹੁਣ ਕੰਮ।
ਲੱਲੋ ਕਰਦੀ ਜੇ
ਕਰਦੀ ਹੈ ਨਿੱਕੀ ਕੰਮ, ਕਿਤੇ ਮਾਰਤਾ ਹੋਊਗਾ ਕਿਤੇ ਝਾੜੂ, ਕਰਦੀ ਹੈ ਕੰਮ।
ਦੇ ਇੰਨਾ ਕਰਦੀ ਤੇ ਫਿਰ ਉਹਨੂੰ ਪੁੱਛੋ ਜਾ ਕੇ, ਨਾ ਜਾਇਆ ਕਰੇ ਕਿਤੇ, ਉਹਨੂੰ ਘਰ ਬਿਠਾ ਕੇ ਰੱਖੋ।
ਤੈਨੂੰ ਮੈਂ ਨੀ ਸਿਆਣਾ ਬਣ ਜਾ ਤੂੰ ਹੁਣ ਹੁਣ ਤਾਂ ਤੂੰ ਗੱਲ ਕਰ ਕਰਦਾ ਵਾ ਨਾ, ਬਾਅਦ ਵਿੱਚ ਪਛਤਾਉਣਾ ਹੀ ਆ ਤੂੰ ਜਦੋਂ ਵੇਲਾ ਲੰਘ ਗਿਆ।
ਸੋਨਾ ਆਇਆ ਹੀ ਹੁਣ ਵਾ। ਆਹੋ, ਕੋਈ ਗੱਲ ਨਹੀਂ, ਵੇਖਾਂਗੇ ਉਹ ਤੋਂ ਵੇਖਾਂਗੇ ਗਾੜੀ ਨੂੰ।
ਫਿਰ ਤੇਰੇ ਵਰਗੇ ਰੋਂਦੇ ਹੁੰਦੇ ਅੱਖਾਂ ਖਸੰਨ ਦੇ ਦੇ ਕੇ। ਫਿਰ ਤੂੰ ਆਖਣਾ ਵੀ ਮਾਂ ਹੁਣ ਮੈਨੂੰ ਨਾਲ ਲਾ, ਮੈਂ ਨੀ ਮੁੜ ਕੇ ਤੈਨੂੰ ਆਪਣੇ ਨਾਲ ਲਾਉਣਾ।
ਉਹ ਯਾਰ ਤੁਸੀਂ ਮੈਨੂੰ ਰਹਿਣ ਦਿਓ, ਜਿੱਦਾਂ ਮੈਂ ਹੈਗਾ ਵਾਂ ਠੀਕ ਆ, ਤੁਸੀਂ ਆਪਣਾ ਕੰਮ ਕਰੋ ਯਾਰ।
ਮੈਂ ਇਹ ਤਾਂ ਉਦਣ ਦੀ ਸੜ ਗਈ ਆ ਜਦੋਂ ਮੇਰੀ ਧੀ ਦੇ ਘਰ ਰੱਬ ਨੇ ਪੁੱਤ ਦਿੱਤਾ ਸੀ। ਇਹਦਾ ਤਾਂ ਏਡਾ ਮੂੰਹ, ਇਹਨੇ ਤਾਂ ਵਧਾਈ ਨਹੀਂ ਦਿੱਤੀ ਮੈਨੂੰ, ਮੈਨੂੰ ਭੁੱਲਣੀਆਂ ਨੀ ਗੀਆਂ।
ਨਹੀਂ ਆ ਵੇਖ ਲਓ ਹੁਣ ਮੰਮੀ ਦੇ ਕੰਮ, ਹੁਣ ਤੁਹਾਡੇ ਸਾਹਮਣੇ ਆ ਕਿੱਦਾਂ ਬੋਲਣ ਡੇ ਆ ਮੈਨੂੰ। ਫਿਰ ਕਹਿੰਦੇ ਵੀ ਬੋਲਣੀ ਆ ਤੂੰ, ਤੇ ਬੋਲਾਂ ਨਾ ਤੇ ਹੋਰ ਕੀ ਕਰਾਂ?
ਦਿਮਾਗ ਖਰਾਬ ਹੋ ਗਏ ਇਹਨਾਂ ਦੇ। ਠੀਕ ਆ, ਮੇਰੇ ਸਾਹਮਣੇ ਨਹੀਂ ਹਟਣ ਦੇ ਤੇ ਬਾਅਦ ਚ ਕੀ ਕਰਦੇ ਹੋਣਗੇ? ਕੋਈ ਗੱਲ ਨਹੀਂ, ਤੂੰ ਕਰ ਹੁਣ ਆਪੇ ਆਪਣਾ ਕੰਮ ਕਰ, ਕਰ ਲੂੰਗਾ ਮੈਂ ਗੱਲ ਜਿਹੜਾ ਕਰੂੰਗਾ।
ਮੇਰੇ ਕੋਲੋਂ ਨਾ ਪਾਣੀ ਲਿਆਉਂਦੇ, ਅਸੀਂ ਕਿਹੜਾ ਮੰਗਿਆ ਸੀ ਇਹਨਾਂ ਕੋਲ, ਹੁਣ ਤੇ ਸਾੜ ਕੇ ਚਲ ਗਏ ਆ।
ਹਾਂ ਹਾਂ, ਨਹੀਂ ਵਧੀਆ ਵਾ। ਆਹ ਜਾਂਦੀ ਆ ਕੁੜੀ, ਹਾਂ ਡਈ ਆ ਫੇਰ ਕਰਨ ਕੋਰਸ। ਆਹੋ ਆਹੋ, ਬੜਾ ਵਧੀਆ। ਸਹੁਰੇ ਤੇ ਉਹਦੇ ਬਹੁਤੇ ਵਧੀਆ ਵਾ ਤੇ ਮੁੰਡਾ ਬਹੁਤਾ ਵਧੀਆ ਭੈਣ। ਹਾਂ ਆਹੋ, ਪਿੰਦੂ ਹੁਣੀ ਵੀ ਠੀਕ ਠਾਕ ਵਾ, ਵਧੀਆ ਵਾ। ਹਾਂ ਆਵੀਂ ਕਿਸੇ ਦਿਨ ਚੰਗਾ, ਮਾਰੀ ਫੇਰਾ ਫਿਰ। ਚੰਗਾ, ਸਤਿ ਸ੍ਰੀ ਅਕਾਲ।
ਕਿਹਦਾ ਫੋਨ ਆਉਣ ਡਿਆ ਸੀ ਮੰਮੀ?
ਮਾਸੀ ਤੁਹਾਡੀ ਦਾ ਆਉਣ ਡਿਆ ਸੀਗਾ।
ਅੱਛਾ।
ਆਹੋ, ਪੁੱਛਣ ਡਈ ਸੀ ਤੁਹਾਡੇ ਵੱਲੋਂ ਵੀ ਕੀ ਹਾਲ ਚਾਲ ਆ, ਤੇ ਮੈਂ ਕਿਹਾ ਠੀਕ ਠਾਕ ਵਾ ਸਾਰੇ।
ਚਲੋ ਉਹ ਤੇ ਗੱਲ ਠੀਕ ਹੈ ਮੰਮੀ, ਇਹ ਨਾ ਉਹ ਜਸਪਿੰਦਰ ਨਾ ਠੀਕ ਨਹੀਂ ਆ, ਤੇ ਡੈਡੀ ਕਿੱਥੇ ਆ?
ਜਸਪਿੰਦਰ ਠੀਕ ਨਹੀਂ ਆ? ਦਵਾਈ ਤੇ ਲਿਆਂਦੀ ਸੀਗੀ ਤੇ ਫਰਕ ਨਹੀਂ ਪਿਆ?
ਮੰਮੀ, ਉਹਦੇ ਨਾਲ ਨਹੀਂ ਫਰਕ ਪਿਆ। ਤੁਸੀਂ ਏਦਾਂ ਕਹੋ ਹਾਂ, ਡੈਡੀ ਨੂੰ ਕਹੋ ਵੀ ਉਹਨਾਂ ਨਾਲ ਦਵਾਈ ਲੈਣ ਜਾਓ, ਫਿਰ ਕੀ ਪਤਾ ਉਹਨੇ ਡਾਕਟਰ ਨੇ ਕਿੱਦਾਂ ਦੀ ਦਵਾਈ ਦੇ ਛੱਡੀ ਆ।
ਹਾਂ, ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ, ਕਿੰਨੇ ਦਿਨ ਹੋ ਚੱਲੇ ਆ, ਕੋਈ ਇੱਕ ਦਿਨ ਹੋਵੇ, ਕੋਈ ਦੋ ਦਿਨ ਹੋਵੇ, ਕਿੰਨੇ ਦਿਨ ਹੋ ਚੱਲੇ ਇਹਨੂੰ ਮੰਜੀ ਤੇ ਪਏ ਨੂੰ। ਨੀ ਕਦੀ ਬੁਖਾਰ ਚੜ ਗਿਆ, ਕਦੀ ਕੁਛ ਕਦੀ ਕੁਛ, ਪਹਿਲੀ ਗੱਲ ਤੇ ਇਹ ਆ ਪੁੱਤ, ਕਿੰਨੀ ਵਾਰੀ ਇਹਨਾਂ ਨੂੰ ਸਮਝਾਇਆ ਵਾ ਵੀ ਧੁੱਪੇ ਨਾ ਜਾਇਆ ਕਰੋ ਬੰਬੀ ਤੇ, ਆੜੀ ਗਰਮੀ ਪੈਣ ਡਈ ਆ, ਪਤਾ ਕਿੰਨੀ ਮਾੜੀ ਆ, ਉਧਰੋਂ ਮੀਂਹ ਪੈ ਜਾਂਦਾ ਵਾ, ਉਧਰੋਂ ਤਵਾੜ ਲੱਗ ਜਾਂਦਾ ਵਾ, ਸਭ ਤੋਂ ਮਾੜਾ ਤੇ ਇਹ ਆ।
ਮੰਮੀ, ਮੈਂ ਤੁਹਾਡੇ ਸਾਹਮਣੇ ਉਦੋਂ ਵੀ ਇਹਨਾਂ ਨੂੰ ਇਹੀ ਕਹਿਣ ਡਈ ਹਾਂ ਕਿ ਧੁੱਪੇ ਨਾ ਕੰਮ ਕਰਿਆ ਕਰੋ, ਬੰਦਾ ਸਵਖਤੇ ਜਾ ਕੇ ਜਿਹੜਾ ਕੰਮ ਕਰਨਾ ਹੁੰਦਾ ਬੰਬੀ ਤੇ ਘਰ ਆਇਆ ਕਰੇ, ਜਾਂਦੇ ਹੀ ਧੁੱਪ 'ਚ ਆ ਤੇ ਫਿਰ ਆਹ ਦਿਨਾਂ 'ਚ ਬਿਮਾਰ ਹੁੰਦੇ ਆ। ਹੁਣ ਤੇ ਠੀਕ ਹੋਣ ਦਾ ਨਾਂ ਹੀ ਨਹੀਂ ਲੈਣ ਡੇ, ਕਿੰਨੇ ਦਿਨ ਹੋ ਗਏ ਆ।
ਹੁਣ ਵੇਖ ਲਾ ਹੈ ਕਿੱਥੇ ਆ ਹੁਣ ਇਹ?
ਉਹ ਵੇਖੋ ਅੰਦਰ ਲੰਮੇ ਪਏ।
ਨੀ ਇੱਕ ਆ ਵਾ, ਵੇਖਾਂ ਮੂੰਹ ਅੱਡ ਕੇ ਹੁਣ ਅੰਦਰ ਪਿਆ ਵਾ। ਜਦੋਂ ਕਹਿਣਾ ਵਾ ਨਾ ਵੀ ਆਹ ਕੰਮ ਨਾ ਕਰੋ, ਉਦੋਂ ਜਿੱਦ ਜਿੱਦ ਕੇ ਕਰਨਾ ਵਾ। ਪਿਓ ਜਿਹੜਾ ਵਾ ਨਾ ਤੇਰਾ, ਉਹ ਵੀ ਨਿਗਾਹ ਮੰਨਦਾ ਕਿਸੇ ਦੀ, ਉਹ ਵੀ ਧੁੱਪੇ ਲੈ ਕੇ ਮੁੰਡੇ ਨੂੰ ਬਾਹਰ ਜਾਂਦਾ ਵਾ।
ਹੁਣ ਨਹੀਂ ਮੰਨਦੇ ਤੇ ਮੰਮੀ ਅਸੀਂ ਕੀ ਕਰੀਏ ਦੱਸ?
ਹੁਣ ਸਿਰਦਰਦੀ ਤੇ ਹੈ ਕਿ ਨਹੀਂ ਹੈ? ਟੈਨਸ਼ਨ ਤੇ ਪਾਈ ਕਿ ਨਹੀਂ ਹੁਣ ਇਹਨੇ?
ਟੈਨਸ਼ਨ ਵਾਧੂ ਦੀ ਪਾ ਛੱਡੀ ਸਾਨੂੰ ਤੇ।
ਹੁਣ ਕਿੰਨੀ ਦਵਾਈ ਲੈ ਲਈ, ਕੋਈ ਫਰਕ ਨਹੀਂ ਪੈਣ ਡਿਆ। ਜਾ ਮੇਰੀ ਗੱਲ ਸੁਣ, ਪਿਓ ਤੇਰਾ ਹਵੇਲੀ ਹੁਣ ਆਈਓ, ਜਾਂ ਆਵਾਜ਼ ਮਾਰ ਕੇ ਲਿਆ ਤੇ ਮੈਂ ਇਹਨੂੰ ਵੇਖਾਂ ਜਾ ਕੇ।
ਚਲੋ ਤੁਸੀਂ, ਮੈਂ ਵੇਹਨੀ ਆ ਫਿਰ, ਕੀ ਪਤਾ ਹਵੇਲੀ ਕਿ ਕਿੱਥੇ ਗਏ ਹੋਣੇ, ਮੈਂ ਬੁਲਾਉਣੀ ਆ।
ਆਹੋ ਉੱਥੇ ਹਵੇਲੀ ਆ,
ਜਾਓ ਫਿਰ ਵੇਖੋ ਮੰਮੀ ਮਾੜਾ ਜਿਹਾ।
ਚੱਲ ਮੈਂ ਵੇਖਨੀ ਆ।
ਕਿੱਥੇ ਡ- ਡੈਡੀ, ਇੱਕ ਮਿੰਟ ਇੱਧਰ ਆਇਓ, ਗੱਲ ਸੁਣਿਓ।
ਉਹ ਕੀ ਕੰਮ ਆ? ਮਗਰੋਂ ਆਵਾਜ਼ਾਂ ਮਾਰਦੇ ਤੁਸੀਂ। ਮੈਂ ਬੰਦੇ ਕਹਿੰਦਾ ਕੰਮ ਚੱਲਿਆ ਵਾਂ।
ਡੈਡੀ ਨੂੰ ਕਹਿੰਨੀ ਪਹਿਲਾਂ ਜਿਹੜਾ ਘਰ ਕੰਮ ਪਿਆ ਜ਼ਰੂਰੀ ਉਹ ਤੇ ਵੇਖ ਲਓ, ਸੁਣਦੇ ਹੀ ਨਹੀਂ ਕਿਸੇ ਦੀ।
ਪੁੱਤ ਉੱਠ ਤਾਂ।
ਹਾਂਜੀ ਮੰਮੀ ਜੀ।
ਹਾਏ ਹਾਏ ਵੇ ਕੀ ਗੱਲ ਵਾ?
ਉਵੇਂ ਘਬਰਾਹਟ ਜਿਹੀ ਹੋਈ ਜਾਂਦੀ ਆ, ਪਤਾ ਨਹੀਂ ਕੀ ਹੋਇਆ।
ਦੱਸ। ਨਹੀਂ ਇੰਨੀ ਦਵਾਈ ਖਾਧੀ ਕਿਤੇ ਮਾਸਾ ਫਰਕ ਨਹੀਂ ਪਿਆ?
ਉਹ ਨਹੀਂ, ਫਰਕ ਕਿੱਥੇ ਪਿਆ ਵਾ, ਘਬਰਾਹਟ ਜਿਹੀ ਹੋਈ ਜਾਂਦੀ ਆ ਤੇ ਲੱਤਾਂ ਦਰਦ ਕਰੀ ਜਾਂਦੀਆਂ ਵਾ।
ਲੈ ਦੱਸ, ਤੇ ਜਦੋਂ ਇੱਕ ਵਾਰੀ ਦਵਾਈ ਲਿਆਂਦੀ ਸੀ ਤੇ ਤੂੰ ਮੁੜ ਕੇ ਦੂਜਾ ਡਾਕਟਰ ਬਦਲ ਲੈਂਦਾ। ਤੂੰ ਜੋ ਉਸੇ ਕੋ ਜਾਣਾ ਬਾਰ-ਬਾਰ ਉਸੇ ਕੋ ਜਾਣਾ ਵਾ, ਕਈ ਵਾਰੀ ਇੱਕ ਡਾਕਟਰ ਕੋ ਨਹੀਂ ਫਰਕ ਪੈਂਦਾ।
ਉਹ ਮੰਮੀ, ਇੰਨੀ ਦਵਾਈ ਖਾ ਖਾ ਕੇ ਨਾ ਮੇਰਾ ਹੁਣ ਮਨ ਅੱਕ ਗਿਆ ਵਾ, ਮੇਰਾ ਨਹੀਂ ਜੀ ਕਰਦਾ ਦਵਾਈਆਂ ਦਵਾਈਆਂ ਖਾਣ ਨੂੰ ਹੁਣ।
ਲੈ ਦੱਸ, ਦਵਾਈ ਨਹੀਂ ਖਾਣੀ ਤੇ ਪੁੱਤ ਠੀਕ ਕਿੱਦਾਂ ਹੋਣਾ ਈ ਓ? ਹੈ ਐਡੀ ਛੇਤੀ ਹਿੰਮਤ ਹਾਰ ਗਿਆ ਵਾ? ਕੋਈ ਗੱਲ ਨਹੀਂ, ਫਿਕਰ ਨਾ ਕਰ ਤੂੰ। ਕੱਲਿਆ ਮੈਂ ਅਮਨ ਨੂੰ ਤੇਰੇ ਪਿਓ ਵੱਲ।
ਡੈਡੀ, ਜਿੱਥੇ ਜਾਣਾ ਉੱਥੇ ਬਾਅਦ ਚ ਚਲ ਜਿਓ ਹਾਂ, ਤੇ ਉਹ ਅੰਦਰ ਵਿਚਾਰੇ ਬਿਮਾਰ ਪਏ, ਉਹਨਾਂ ਨਾਲ ਦਵਾਈ ਲੈਣ ਚਲ ਜਿਓ ਹਾਂ।
ਮੇਰੀ ਗੱਲ ਸੁਣ ਲਾ, ਤੁਹਾਡਾ ਜੀਆਂ ਦਾ ਦਿਮਾਗ ਕੰਮ ਕਰਦਾ ਨਹੀਂ। ਮੈਂ ਕਿੰਨੀ ਵਾਰੀ ਲਿਆ ਕੇ ਦਿੱਤੀ ਆ ਦਵਾਈ, ਖਾਂਦਾ ਤੇ ਹੈ ਨਹੀਂ ਗਾ ਉਹ ਹੈ।
ਖਾਂਦੇ ਕਿਉਂ ਨਹੀਂ ਡੈਡੀ? ਮੈਂ ਦਿੰਨੀ ਆ ਦਵਾਈ ਉਹਨਾਂ ਨੂੰ ਖੁਦ, ਖਾਂਦੇ ਨਹੀਂ ਇੱਥੇ।
ਨਹੀਂ ਇੱਥੇ ਦਵਾਈ ਦੇ ਤੇ ਫਰਕ ਨਾ ਪਵੇ ਉਹਨੂੰ। ਆਵੇ ਡੰਗਰ ਉਤਰਾ ਹੀ ਵੱਜੇ ਆ,
ਡੈਡੀ ਮੈਨੂੰ ਨਹੀਂ ਪਤਾ, ਆ ਜਾਓ ਹਾਂ, ਦੋ ਮਿੰਟ ਲੱਗਣੇ ਆ, ਦਵਾਈ ਲੈ ਕੇ ਆ ਜਿਓ ਹਾਂ।
ਦੋ ਮਿੰਟ ਲੱਗਣੇ ਇੱਥੇ। ਉਹ ਮੈਂ ਤਾਂ ਕਿ ਬੰਦੇ ਨੂੰ ਟਾਈਮ ਦਿੱਤਾ ਸੀ, ਉਹ ਲੀੜੇ ਪਾਏ ਉੱਥੇ ਚੱਲਿਆ ਵਾਂ। ਤੇ ਇਹਦੇ ਕੋਲ ਇਹ- ਇਹਦੇ ਕੋਲ ਸਵੇਰੇ ਨਹੀਂ ਦੱਸਿਆ ਜਾਂਦਾ?
ਮੈਨੂੰ ਨਹੀਂ ਪਤਾ ਫਿਰ ਸਵੇਰੇ ਦਾ ਨਹੀਂ ਮੈਨੂੰ ਪਤਾ, ਆ ਜਾਓ ਫਿਰ ਤੁਸੀਂ ਮੰਮੀ ਨਾਲ ਗੱਲ ਕਰੋ।
ਉਹਨੇ ਉਹਦੇ ਮੈਂ ਲਾਗੋਂ ਹੀ ਉੱਠ ਕੇ ਆਇਆ ਵਾਂ। ਇਹਦਾ ਫਰਜ਼ ਨਹੀਂ ਬਣਦਾ ਕਰੀ ਕਹਿਣ ਦਾ ਵੀ ਡੈਡੀ ਜੀ ਮੈਂ ਠੀਕ ਨਹੀਂ, ਮੈਨੂੰ ਦਵਾਈ ਫੇਰ ਲਿਆ ਦੋਗੇ ਡਾਕਟਰ ਬਦਲ ਕੇ।
ਉਹਨਾਂ ਨੇ ਡੈਡੀ ਕੀ ਕਹਿਣਾ ਸੀ ਤੁਹਾਨੂੰ, ਉਹ ਤੇ ਮੈਂ ਵੇਖਿਆ ਵੀ ਹੁਣ ਨਹੀਂ ਉੱਠਣ ਦੇ, ਹਾਰ ਕੇ ਮੈਂ ਮੰਮੀ ਨੂੰ ਕਿਹਾ ਵਾ।
ਪਰ ਨਾ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ। ਹੁਣ ਮੈਂ ਤਾਂ ਇਸ ਗੱਲ ਦੇ ਪਾਸੇ ਕੀ ਜਵਾਬ ਦਊਂਗਾ ਹੈ?
ਤੇ ਤੁਸੀਂ ਰੋਕ ਕੇ ਚਲ ਜਿਓ, ਉਹਨੂੰ ਕਹੋ ਜ਼ਰੂਰੀ ਕੰਮ ਪੈ ਗਿਆ ਮੈਨੂੰ।
ਰੋਕ ਕੇ ਚੱਲ ਜਿਓ। ਉਹ ਘਰ ਦਾ ਕੰਮ ਨਹੀਂ ਨਾ ਹੁੰਦਾ, ਉਹ ਤੇ ਗਾੜੀ ਵੀ ਟਾਈਮ ਦਿੱਤਾ ਹੁੰਦਾ ਕਿਸੇ ਬੰਦੇ ਨੂੰ। ਹੱਦ ਹੋਈ ਤੁਹਾਡੇ ਵਾਲੀ।
ਮੰਮੀ ਨਾਲ ਗੱਲ ਕਰ ਲਓ ਫਿਰ, ਮੈਨੂੰ ਨਾ ਕਹੋ।
ਆਉਂਦੇ ਆ ਨਾ, ਤੈਨੂੰ ਕੱਲ ਨਹੀਂ ਕਿਸੇ ਚੰਗੇ ਡਾਕਟਰ ਕੋ, ਫਿਰ ਤੇਰੇ ਟੈਸਟ ਕਰਵਾਉਂਦੇ ਆ ਤੇ ਪਤਾ ਲੱਗ ਜਾਊਗਾ ਵੀ ਹੈ ਕੀ ਆ, ਗੱਲ ਕੀ ਆ, ਜਿਹੜਾ ਉਂਤਰਾ ਬਾਰ-ਬਾਰ ਬੁਖਾਰ ਚੜੀ ਜਾਂਦਾ ਵਾ।
ਹਾਂਜੀ ਹਾਂਜੀ।
ਹੈ ਅਸਲੀ ਵਜ੍ਹਾ ਤੇ ਫੇਰ ਹੀ ਪਤਾ ਲੱਗਣੀ ਆ, ਟੈਸਟ ਹੋਣਗੇ ਤੇ।
ਆਹੋ, ਮੰਮੀ ਐ ਕਰਦੇ ਆ ਕਿ ਟੈਸਟ ਕਰਵਾ ਕੇ ਵੇਖ ਲੈਨੇ ਆ, ਉਦਾਂ ਫਿਰ ਵਧੀ ਜਾਂਦਾ ਵਾ ਕੰਮ।
ਹਾਂ ਆਹੋ ਨਹੀਂ ਨਹੀਂ, ਐਦਾਂ ਦਵਾਈ ਖਾਣ ਦਾ ਪੁੱਤ ਫਾਇਦਾ ਹੀ ਕੋਈ ਨਹੀਂਗਾ।
ਹਾਂਜੀ ਹਾਂਜੀ ਹਾਂਜੀ।
ਐਦਾਂ ਰੁੱਗਾਂ ਦੇ ਰੁੱਗ ਦਵਾਈ ਖਾ ਖਾ ਕੇ ਤੇ ਸਰੀਰ ਦਾ ਰਹਿਣਾ ਫੱਕਾ ਨਹੀਂ ਤੇਰਾ।
ਉਹ ਚਲੋ ਮੰਮੀ, ਮੈਂ ਵੀ ਨਹੀਂ ਦਵਾਈ ਖਾਂਦਾ ਰਿਹਾ, ਜੇ ਪਤਾ ਹੁੰਦਾ ਤਾਂ ਮੈਂ ਪਹਿਲਾਂ ਹੀ ਟੈਸਟ ਕਰਵਾ ਲੈਂਦਾ।
ਆਹੋ ਤੇ ਹੋਰ ਕੀ, ਹੁਣ ਵੇਖ ਲਾ ਕਿੰਨੇ ਦਿਨ ਹੋ ਚਲੇ ਦਵਾਈ ਖਾਂਦਿਆਂ ਨੂੰ, ਹੁਣ ਟੈਸਟ ਕਰਾਏ ਹੁੰਦੇ ਤੇ ਪਤਾ ਲੱਗਦਾ ਵੀ ਨੁਕਸ ਕੀ ਆ। ਆ ਡਾਕਟਰਾਂ ਦਾ ਵੀ ਸਰਿਆ ਹੀ ਪਿਆ ਵਾ, ਦਵਾਈ ਹਰੇ ਕਿਹੜੀ ਦੇਈ ਜਾਣ ਡਏ ਆ ਵੀ ਪਹਿਲਾਂ ਤੁਸੀਂ ਟੈਸਟ ਕਰਾ ਲਓ। ਇਹ ਤੇ ਕੰਮ ਡਾਕਟਰਾਂ ਦਾ ਹੀ ਆ ਨਾ, ਦਵਾਈਆਂ ਦੇਈ ਜਾਂਦੇ ਰੁੱਗਾਂ ਦੇ ਰੁੱਗ ਭਰ ਭਰ ਕੇ ਵੀ ਛਕੀ ਜਾਓ ਦਵਾ ਦਵਾ।
ਹਾਂ
ਹੈ ਸਰੀਰ ਦਾ ਤਾਂ ਰਹਿੰਦਾ ਫੱਕਾ ਨੀਗਾ। ਵੇਖਾਂ ਆਪਣਾ ਹਾਲ, ਆ ਮੂੰਹ ਵੇਖ ਤੇਰਾ ਮਾਸਾ ਕੁ ਜਿੰਨਾ ਹੋ ਗਿਆ ਵਾ। ਚੱਲ ਕੋਈ ਗੱਲ ਨੀ, ਫਿਕਰ ਨਾ ਕਰ ਤੂੰ, ਆਉਂਦਾ ਹੋਣਾ ਪਿਓ ਤੇਰਾ।
ਚਲੋ।
ਹੈ ਤੋਦਾ ਭੁੱਖ ਭੱਖ ਲੱਗਦੀ ਆ?
ਉਹ ਨਹੀਂ, ਰੋਟੀ ਖਾਣ ਨੂੰ ਜੀ ਨਹੀਂ ਕਰਦਾ। ਐਂ ਕਰਿਓ, ਨਿੰਬੂ ਪਾਣੀ ਆ ਉਹਨੂੰ ਕਹਿ ਬਣਾ ਦੇ।
ਹਾਂ ਕੋਈ ਗੱਲ ਨੀ।
ਕੋਈ ਨਹੀਂ, ਡੈਡੀ ਆਉਂਦਾ ਨਾ ਤੇ ਫਿਰ ਜਾ ਕੇ ਲੈ ਆਉਂਦੇ ਆ ਦਵਾਈ।
ਹਾਂ ਚੱਲ ਤੂੰ ਫਿਕਰ ਨਾ ਕਰ।
ਕੋਈ ਨਹੀਂ, ਮੈਨੂੰ ਪੈ ਲੈਣ ਦੋ ਲੰਮੇ ਘੜੀ।
ਹੈ ਮੈਂ ਕੋਈ ਗੱਲ ਨੀ, ਪੈ ਜਾ ਤੂੰ ਲੰਮੇ ਤੇ ਨਿੰਬੂ ਪਾਣੀ ਬਣਾ ਦਿੰਨੇ ਆ। ਹਾਏ ਹਾਏ, ਮੁੰਡੇ ਦਾ ਤੇ ਬਹੁਤਾ ਹੀ ਮਾੜਾ ਹਾਲ ਹੋਇਆ ਵਾ, ਰਹਿੰਦਾ ਹੀ ਜਾਣ ਡਿਆ ਦਿਨੋਂ ਦਿਨ, ਪਤਾ ਨੀ ਕੀ ਚੱਕਰ ਵਾ। ਚੱਲ ਹੁਣ ਟੈਸਟ ਹੋਣਗੇ ਨਾ, ਫੇਰ ਹੀ ਪਤਾ ਲੱਗੂਗਾ ਵੀ ਕੀ ਆਉਂਦਾ ਟੈਸਟਾਂ ਦੇ ਵਿੱਚ। ਵੇਖਾਂ ਇਹਦੇ ਪਿਓ ਵੱਲ, ਉਹ ਵੀ ਨੀ ਗਈ ਮੁੜੀ ਕਿਤੇ। ਲੈ ਸ਼ੁਕਰ ਆ ਕਿਤੇ ਆ ਗਏ ਜੇ, ਪਤਾ ਨੀ ਕਿਹੜੀ ਰੁੱਡ ਚ ਵੜ ਕੇ ਬੈਠੇ ਰਹਿੰਦੇ ਆ।
ਨਹੀਂ, ਮੇਰੀ ਸੁਣ ਗੱਲ, ਇੰਨੀ ਦਵਾਈ ਲਿਆ ਕੇ ਦਿੱਤੀ ਹੈ ਤੇ ਖਾਂਦਾ ਕਿਉਂ ਨਹੀਂਗਾ ਹੈ?
ਦਵਾਈ ਖਾ ਖਾ ਤੇ ਉਹਦਾ ਫੱਕਾ ਵੱਜ ਗਿਆ ਵਾ। ਵੇਖੋ ਸਹੀ ਅੰਦਰ ਜਾ ਕੇ ਕੀ ਹਾਲ ਬਣਿਆ ਉਹਦਾ। ਹੈ ਇੰਨਾ ਕੁ ਉਹਦਾ ਮੂੰਹ ਹੋ ਗਿਆ ਵਾ, ਗੱਲਾਂ ਮਾਰਦੇ ਫਿਰਦੇ ਜੇ ਤੁਸੀਂ।
ਉਹ ਚੱਲ ਪਹਿਲੋਂ ਕਿਹੜਾ ਭਲਵਾਨ ਸੀ, ਐਵੇਂ ਨਹੀਂ ਕਰੀ ਜਾਈਦਾ ਹੁੰਦਾ। ਤੂੰ ਕਹਿ ਕਹਿ ਕੋਈ ਨਿਗਾਹ ਮੱਥਾ ਕਰ ਛੜੇ ਬੂਥੀ ਉਹਦੀ।
ਭਲਵਾਨ ਭਾਵੇਂ ਹੈ। ਹਾਏ ਓ ਮੇਰੇ ਰੱਬਾ, ਤੁਸੀਂ ਨਾ ਗੱਲ ਨੂੰ ਕਿਤੇ ਸੀਰੀਅਸ ਲੈ ਲਿਆ ਕਰੋ। ਚੌਵੀ ਘੰਟੇ ਤੁਹਾਨੂੰ ਇੱਕੋ ਹੀ ਕੰਮ ਰਹਿੰਦਾ ਵਾ।
ਮੈਂ ਨਾ ਮੈਂ ਕਿਤੇ ਚੱਲਿਆ ਸੀ, ਆਹ ਵੇਲਾ ਲੀੜੇ ਪਏ ਸੀ, ਉਹ ਬੰਦਿਆਂ ਨੇ ਉੱਥੇ ਅੱਡੇ ਤੇ ਖਲੋਤਾ ਤੇ ਮੈਂ ਗਾੜੀ ਕੀ ਕਿਹਨੂੰ ਜਵਾਬ ਦਊਂਗਾ ਹੈ?
ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਆਪਣੀ ਔਲਾਦ ਨੂੰ ਵੱਧ ਕੇ ਕੀ ਆ? ਮੁੰਡਾ ਘਰ ਠੀਕ ਨਹੀਂ, ਮੰਜੇ ਤੇ ਲੰਮਾ ਪਿਆ ਤੇ ਤੁਹਾਨੂੰ ਲੋਕਾਂ ਦੀਆਂ ਸੁੱਝਣ ਡੀਆਂ ਵਾ। ਚੁੱਪ ਕਰਕੇ ਨਾ ਤੇ ਮੁੰਡੇ ਨੂੰ ਨਾਲ ਖੜੋ ਤੇ ਟੈਸਟ ਕਰਾ ਕੇ ਲਿਆਓ ਉਹਦੇ, ਪਤਾ ਤਾਂ ਲੱਗੇ ਗੱਲ ਕੀ ਆ।
ਮੈਨੂੰ ਤੇ ਇਹ ਗੱਲ ਲੱਗਦੀ ਵੀ ਜਿਹੜਾ ਪ੍ਰਾਹੁਣੇ ਦਾ ਲੱਖ ਰੁਪਈਆ ਰੱਖਿਆ ਕਿ ਨਹੀਂ, ਉਹਦੇ ਮੁੰਡੇ ਤੇ ਲੱਗ ਚੱਲਿਆ ਹੈ।
ਹਾਏ ਹਾਏ, ਤੁਸੀਂ ਹੁਣ ਨਾ ਹਾਂ ਗੱਲਾਂ ਨਾ ਕਰੋ ਚੰਗਾ, ਐਵੇਂ ਵਾਧੂ ਘਾਟੂ ਗੱਲਾਂ ਕਰੀ ਜਾਂਦੇ ਜੇ।
ਦਵਾਈਆਂ ਮੂੰਹ ਹੀ ਉੱਜੜ ਚੱਲੇ ਆ। ਆਹ ਗੱਲਾਂ ਨਾ ਕਰੋ ਇੱਥੇ, ਵੱਡੀ ਚਲਾਕੋ ਬਣੀ ਫਿਰਦੀ, ਵੇਖਿਆ ਹੀ ਲੈਣੀ ਦੇਣੀਆਂ ਪੈਂ- ਪੈਂਦੀਆਂ ਕਿ ਨਹੀਂ ਇੱਥੇ?
ਜਿਹੜੀ ਗੱਲ ਮੁੱਦੇ ਦੀ ਆ ਨਾ ਉਹ ਗੱਲ ਕਰੋ। ਮੁੰਡੇ ਨੂੰ ਨਾਲ ਖੜੋ ਤੇ ਦਵਾਈ ਲਿਆ ਕੇ ਦਿਓ ਚੰਗੇ ਥਾਂ ਕਿਤੋਂ।
ਉਹ ਇੱਕ ਖੁਰਾਕਾਂ ਇੱਕ ਦੋ ਹੋਣੀਆਂ ਨੂੰ ਖਵਾਲ ਤੇ ਮੈਂ ਨਾ ਜਾ ਕੇ ਉੱਥੋਂ ਹੋ ਕੇ ਤੇ ਮੁੜ ਕੇ ਆਣ ਕੇ ਤੇ ਮੁੜ ਕੇ ਮੈਂ ਲੈ ਜਾਣਾ ਵਾ ਇਹਨੂੰ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਚੁੱਪ ਕਰਕੇ ਤੇ ਮੁੰਡੇ ਨੂੰ ਲੈ ਜਾਓ ਤੇ ਦਵਾਈ ਲਿਆ ਕੇ ਦਿਓ, ਜਾ ਕੇ ਟੈਸਟ ਕਰਾ ਕੇ ਦਿਓ, ਨਹੀਂ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਤੁਹਾਨੂੰ ਦੱਸਦਾ ਮੈਂ।
ਚੱਲ ਵੇਨਾ ਵਾ, ਤੂੰ ਨਾ ਸਿਰ ਖਾਣਾ ਤੁਹਾਡਾ ਨਹੀਂਗਾ।
ਇਹਨਾਂ ਵਾਲੀ ਵੀ ਹੱਦ ਹੋਈ ਆ, ਮੁੰਡਾ ਅੰਦਰ ਮੰਜੇ ਤੇ ਪਿਆ ਮੂੰਹ ਅੱਡ ਕੇ ਤੇ ਇਹਨਾਂ ਨੂੰ ਪਤਾ ਨਹੀਂ ਲੱਗਦਾ ਮੈਂ ਕਿਸੇ ਦੇ ਨਾਲ ਚੱਲਿਆ ਵਾਂ। ਦੱਸ ਲੋਕਾਂ ਕੋ ਤੁਸੀਂ ਕੀ ਲੈਣਾ ਵਾ? ਵੇਖਾਂ ਜਾ ਕੇ ਕੱਲਾ ਇਹਨਾਂ ਨੂੰ।
ਹਾਏ ਹਾਏ, ਵੇਖ ਕਿੱਦਾਂ ਮੁੰਡਾ ਰੋਣ ਡਿਆ ਵਾ। ਦੱਸ ਇਹ ਮਾਵਾਂ ਤੇ ਹੁਣ ਕਿੱਥੇ ਉੱਜੜੀਆਂ, ਇੱਕ ਤੇ ਇਹਨਾਂ ਦੇ ਸਾਰਾ ਦਿਨ ਗੱਲਾਂ ਨਹੀਂ ਮੁੱਕਦੀਆਂ। ਹੱਦ ਹੋ ਗਈ ਇਹਨਾਂ ਵਾਲੀ, ਸ਼ਰਮ ਹੀ ਹੈ ਨੀ ਵੀ ਨਿਆਣਾ ਅੰਦਰ ਰੋਣ ਡਿਆ ਵਾ। ਮੈਨੂੰ ਤੇ ਬੜੀਆਂ ਸਲਾਹਾਂ ਦਿੰਦੇ ਆ ਵੀ ਏਦਾਂ ਨੀ ਕਰਦੀ, ਓਦਾਂ ਨੀ ਕਰਦੀ। ਆਪ ਇਹਨਾਂ ਦੇ ਆਪਣੇ ਵਾਲੀ ਮੱਤ ਕਿੱਥੇ ਚਲ ਜਾਂਦੀ ਆ। ਉੱਚੀ ਉੱਚੀ ਰੋ ਤੂੰ ਵੀ, ਪਤਾ ਲੱਗੇ ਉਹਨਾਂ ਨੂੰ, ਚੰਗੀ ਤਰ੍ਹਾਂ ਰੋ। ਮੈਂ ਵੇਖਾਂ ਸਹੀ ਭਲਾ ਰੋਣ ਕਿਉਂ ਡਿਆ ਵਾ ਇਹ। ਹਾਏ ਹਾਏ, ਇਹਨੂੰ ਤਾਂ ਸਮੈਲ ਹੀ ਬੜੀ ਆਉਣ ਡਈ, ਲੱਗਦਾ ਕੀਤਾ ਕੁਛ ਇਹਨੇ। ਇਹ ਕਿਤੇ ਨਿਆਣੇ ਵੱਲ ਝਾਤੀ ਵੀ ਨਹੀਂ ਮਾਰਦੀਆਂ, ਜੰਮਦੀਆਂ ਤੇ ਸਾਂਭਣਾ ਨਹੀਂ ਆਉਂਦਾ ਇਹਨਾਂ ਨੂੰ, ਮੈਨੂੰ ਗੱਲਾਂ ਕਰਦੀਆਂ ਜੇ। ਚੱਲ ਰੋ, ਡਿੱਗ ਥੱਲੇ, ਲੱਗੇ ਇਹਨਾਂ ਨੂੰ ਪਤਾ, ਏਦਾਂ ਨੀ ਇਹਨੂੰ ਪਤਾ ਲੱਗਣਾ, ਚੰਗੀ ਤਰ੍ਹਾਂ ਰੋ ਉੱਚੀ ਉੱਚੀ।
ਹਾਂਜੀ, ਸਭ ਠੀਕ ਠਾਕ, ਤੁਸੀਂ ਸੁਣਾਓ? ਹੁਣ ਇਹ ਸਵਾਲਿਆ ਜੀ, ਰਾਤ ਨੂੰ ਤਾਂ ਸੌਂਦਾ ਨਹੀਂ ਹੈਗਾ ਤੇ ਨਾ ਸੌਣ ਦਿੰਦਾ ਵਾ। ਹਾਂਜੀ, ਨਹੀਂ, ਅਸੀਂ ਸਾਰੇ ਜਾਣੇ ਬੜੇ ਧਿਆਨ ਰੱਖਦੇ ਆ। ਮੈਂ ਤਾਂ ਸਗੋਂ ਰੱਖਦੀ ਨਹੀਂ ਆ, ਨਾ ਭਾਬੀ ਵੀ ਅੱਗੇ ਤੁਰੀ ਫਿਰਦੀ ਉਹਦੇ, ਮੇਰੇ ਨਾਲ ਤਾਂ ਜ਼ਿਆਦਾ ਉਹਨੂੰ ਚਾਅ ਵਾ।
ਨਹੀਂ ਗੁਰਲੀਨ, ਇੱਥੇ ਫੋਨ ਨਾਲ ਲੱਗੀ ਆ ਤੇ ਅੰਦਰ ਉਹ ਮੁੰਡੇ ਵੱਲ ਵੀ ਵੇਖ ਲਾਂ ਕਿੱਦਾਂ ਰੋ ਰੋ ਬੁਰਾ ਹਾਲ ਹੋਇਆ ਉਹਦਾ।
ਭਾਬੀ, ਤੁਹਾਨੂੰ ਨਹੀਂ ਪਤਾ ਮੈਂ ਲਵ ਨਾਲ ਫੋਨ ਤੇ ਲੱਗੀ ਆ, ਅਗਲਾ ਕੀ ਸੋਚੇਗਾ ਵੀ ਇਹ ਮੁੰਡੇ ਨੂੰ ਸਾਂਭਦੇ ਹੈਗੇ।
ਤੇ ਨਹੀਂ ਤੈਨੂੰ ਹੁਣ ਫੋਨ ਦੀ ਪਈ, ਜਦੋਂ ਮੈਂ ਤੈਨੂੰ ਕਹਿਣ ਡਈ ਵੀ ਅੰਦਰ ਮੁੰਡਾ ਜਾ ਕੇ ਵੇਖ ਲਾ, ਸੰਗ ਸੁੱਕਾ ਉਹਦਾ ਰੋ ਰੋ ਕੇ।
ਮੈਂ ਤਾਂ ਭਾਬੀ ਉਹਨੂੰ ਸਵਾ ਕੇ ਆਈ ਹਾਂ ਤੇ ਮੈਂ ਅੰਦਰ ਤਾਂ ਨਹੀਂ ਫੋਨ ਕਰਨ ਡਈ, ਉਹ ਉਸੇ ਵੇਲੇ ਉੱਠ ਪੈਂਦਾ ਵਾ।
ਤੇ ਹੁਣ ਉੱਠਿਆ ਹੀ ਉਹ, ਬੜੇ ਚਿਰ ਦਾ ਰੋਣ ਡਿਆ ਵਾ ਉਹ। ਮੈਂ ਤੇ ਆਵਾਜ਼ ਸੁਣ ਕੇ ਆਈ ਆ, ਤਾਂ ਤੇਰੇ ਵੱਲ ਆਈ ਆ।
ਭਾਬੀ, ਤੁਸੀਂ ਜਿਹੜਾ ਮੇਰੇ ਵੱਲ ਆਏ ਸੀ, ਤੁਸੀਂ ਉਹਨੂੰ ਚੁੱਕ ਹੀ ਲੈਣਾ ਸੀ ਜੇ ਉਹ ਰੋਣ ਡਿਆ ਸੀ ਵਿਚਾਰਾ।
ਤੇ ਨਹੀਂ ਮੈਂ ਕੋ ਚੁੱਕਾਂ, ਜਾ ਕੇ ਚੁੱਕ ਹਾਂ ਉਹਨੂੰ ਸਾਂਭ, ਨਾਲੇ ਉਹਦਾ ਸਮੈਲ ਕਿੱਦਾਂ ਆਉਂਦੀ ਉਹਨੂੰ ਵੇਖ, ਉਹ ਪੋਟੀ ਪੋਟੀ ਤੇ ਨਹੀਂ ਕੀਤੀ ਉਹਨੇ, ਸਾਫ਼ ਸੁਫ ਕਰ ਜਾ ਕੇ ਉਹਨੂੰ।
ਕੋਈ ਗੱਲ ਨੀ ਭਾਬੀ, ਕਰ ਲੈਨੀ ਆ। ਬੱਚਾ ਬੱਚੇ ਨਾਲ ਨਹੀਂ ਏਦਾਂ ਕਰੀਦਾ ਜਿੱਦਾਂ ਤੁਸੀਂ ਕਰਨ ਦੇ ਹੋ। ਕੀ ਪਤਾ ਇਹਦੇ ਪੈਰਾਂ ਪਿੱਛੇ ਤੁਹਾਨੂੰ ਇਹ ਵੀ ਸੁਣ ਲੈ ਰੱਬ।
ਚੱਲ ਕੋਈ ਨੀ, ਜਦੋਂ ਸਰ ਰੱਬ ਨੇ ਸੁਣਨੀ ਆ ਨਾ ਸੁਣ ਲੂਗਾ, ਜਾ ਕੇ ਤੂੰ ਵੇਖ ਵੀ ਕੀ ਗੱਲ ਵਾ ਉਹਨੂੰ।
ਹੰਕਾਰੇ ਬੜੇ ਹੋ ਭਾਬੀ ਤੁਸੀਂ।
ਉਹ ਚੱਲ ਠੀਕ ਆ, ਨਾ ਬੋਲਿਆ ਕਰ ਮੇਰਾ, ਇਹਨੇ ਸਿਰ ਖਪਾਈ ਨਾ ਕਰਿਆ ਕਰੋ। ਜਿੰਨਾ ਕੋਈ ਗੱਲ ਕਰਨੀ ਹੈ ਨਾ, ਅੱਗੋਂ ਕੁਛ ਨਾ ਕੁਛ ਸੁਣਾਉਂਦਾ ਹੀ ਰਹਿੰਦਾ ਵਾ। ਜਾ ਕੇ ਵੇਖ ਲਾ, ਇੰਨੀਆਂ ਗੱਲਾਂ ਮੇਰੇ ਨਾਲ ਕਰਨੀ, ਇੰਨੇ ਚਿਰ ਨੂੰ ਜਾ ਕੇ ਮੁੰਡਾ ਨਹੀਂ ਵੇਖ ਲੈਣਾ।
ਕੋਈ ਗੱਲ ਨੀ, ਮੈਂ ਭਾਬੀ ਵੇਖ ਲੈਨੀ ਆ। ਕਿੱਦਾਂ ਰੋਣ ਡਿਆ, ਇੱਕੋ ਸਾਏ ਗਿਆ ਵਾ।
ਗੁਰਲੀਨ, ਕੀ ਗੱਲ, ਇਹ ਕਿਉਂ ਰੋਣ ਡਿਆ ਵਾ?
ਮੰਮੀ, ਪਤਾ ਨੀ ਕੀ ਗੱਲ ਆ, ਮੈਂ ਤੇ ਅੱਗੇ ਹੁਣੇ ਹਜੇ ਸਵਾ ਕੇ ਗਈ ਹਾਂ।
ਹਾਂ।
ਮੈਨੂੰ ਤਾਂ ਭਾਬੀ ਸ਼ਰਨ ਨੇ ਦੱਸਿਆ ਵਾ।
ਹਾਏ ਹਾਏ, ਹਲਾ ਜਲਾ ਕੋ ਕੀਤਾ ਤੇ ਨਹੀਂ ਆ?
ਨਹੀਂ ਮੰਮੀ, ਪੋਟੀ ਤੇ ਨਹੀਂ ਕੀਤੀ ਹੈਗੀ, ਤੇ ਭਾਬੀ ਕਹਿੰਦੀ ਸਮੈਲ ਆਉਂਦੀ ਇਹਦੇ ਕੋਲ।
ਨਹੀਂ ਕੀਤਾ ਤੇ ਪੁੱਤ, ਲਾਗੇ ਰਹੀਦਾ ਹੁੰਦਾ ਨਿਆਣਾ ਜਦੋਂ ਛੋਟਾ ਹੋਵੇ। ਤੂੰ ਤੇ ਛੱਡ ਕੇ ਚੱਲ ਜਾਂਦੀ, ਮੈਨੂੰ ਆਵਾਜ਼ ਦੇ ਦਿੰਦੀ, ਮੈਂ ਬਹਿ ਜਾਂਦੀ ਲਾਗੇ।
ਮੰਮੀ, ਹਜੇ ਮੈਂ ਗਈ ਹਾਂ ਇਹਨੂੰ ਸਵਾਲ ਕੇ, ਮੈਂ ਚੱਲ ਘੜੀ ਸੁੱਤਾ ਰਹੇਗਾ, ਮੈਨੂੰ ਕੀ ਪਤਾ ਸੀ। ਤੇ ਨਾਲੇ ਮੈਂ ਸਰਾਣਾ ਅੱਗੇ ਲਾ ਕੇ ਗਈ ਹਾਂ, ਇੱਥੇ ਸਰਾਣਾ ਹੈ ਹੀ ਨਹੀਂ ਭਾਈ, ਡਿੱਗ ਜਾਂਦਾ ਥੱਲੇ।
ਚੱਲ ਕੋਈ ਨੀ ਪੁੱਤ, ਹਜੇ ਇਹਨੇ ਕਿਹੜਾ ਗਾਂਹ ਪਛਾਂ ਹੋਣਾ ਵਾ, ਜਿੱਥੇ ਪਾਤਾ ਉਹਨੇ ਤਾਂ ਉੱਥੇ ਰਹਿਣਾ, ਪਰ ਕਮ ਸੋ ਕਮ ਸਿਆਣੀ ਬਣ, ਹੁਣ ਤੂੰ ਨਿਆਣੀ ਨੀ ਗੀ। ਹੁਣ ਤਾਂ ਤੂੰ ਇੱਥੇ, ਜਦੋਂ ਸਹੁਰੇ ਗਈ ਤੂੰ ਤੂੰ ਉੱਥੇ ਵੀ ਨਾ ਧਿਆਨ ਦੇਵੇਂਗੀ ਇਹਦਾ।
ਨਹੀਂ ਮੰਮੀ, ਧਿਆਨ ਦਊਂਗੀ, ਦੇਣਾ ਕਿਉਂ ਨਹੀਂ ਆ। ਲਵ ਇਹਦੇ ਬਾਰੇ ਪੁੱਛਣ ਡਿਆ ਸੀ ਵੀ ਕਿੱਦਾਂ ਠੀਕ ਠਾਕ ਆ, ਤੇ ਮੈਂ
ਤੇ ਤੂੰ ਇੱਥੇ ਬਹਿ ਕੇ ਹੀ ਗੱਲ ਕਰ ਲੈਣੀ ਸੀ ਪੁੱਤ, ਬਾਹਰ ਜਾਣ ਦੀ ਕੀ ਲੋੜ ਸੀ?
ਮੰਮੀ, ਜਦੋਂ ਉੱਚਾ ਬੋਲੀਏ ਨਾ ਤੇ ਇਹ ਉਸੇ ਵੇਲੇ ਤੇ ਉੱਠ ਪੈਂਦਾ ਵਾ।
ਤੁਸੀਂ ਕਿਹੜੇ ਵੇਲੇ ਆ ਗਏ? ਮੈਂ ਤੁਹਾਨੂੰ ਬਾਹਰ ਵੇਖਣ ਦੀ ਹਾਂ।
ਹੁਣੇ ਹਜੇ ਆ।
ਠੀਕ ਹੈ, ਤੇ ਮੈਂ ਨਾ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ। ਉੱਠੋ ਹਾਂ ਤਾਂ।
ਦੱਸੋ ਕਿਹੜੀ ਗੱਲ ਕਰਨੀ ਹੈ?
ਪਿੰਦਰ, ਮੇਰਾ ਤਾਂ ਟੈਸਟ ਭਰ ਹੀ ਦਿੰਨੇ ਆ।
ਵੇਖ ਲੈ ਹਿਸਾਬ ਲਾ ਕੇ ਆਪਣਾ।
ਕੋਈ ਨਹੀਂ, ਭਰ ਦਿੰਨੇ ਆ।
ਉਦਾਂ ਮੇਰਾ ਤਾਂ ਇਰਾਦਾ ਹੈ ਕਿ ਦਸ ਦਿਨ ਹਜੇ ਹੋਰ ਲਾ ਲੈ।
ਦਸ ਦਿਨ ਦਸ ਦਿਨ ਲਾਇਆ ਵੀ ਪਿੰਦਰ, ਉਹ ਗੱਲ ਹੋਣੀ ਆ, ਤੇ ਭਰ ਕੇ ਟੈਸਟ ਤੇ ਵੇਖ ਲੈਂਦੇ ਆ। ਨਾਲੇ ਐਤਕੀ ਮੇਰੀ ਪੂਰੀ ਤਿਆਰੀ ਆ।
ਮੈਂ ਤਾਂ ਡਿਆ, ਮੈਂ ਕਿਹਾ ਵੀ ਪਿਛਲੀ ਵਾਰ ਵਾਂਗੂ ਨਾ ਨਾ ਹੋਵੇ, ਉਦੋਂ ਤੂੰ ਛੇਤੀ ਕਰਨ ਡਈ ਹਾਂ ਵੀ ਜਿੰਨੀ ਜਲਦੀ ਹੋ ਸਕਦਾ ਤੇ ਭਰ ਦਈਏ ਆਪਾਂ।
ਹੁਣ ਫਿਰ ਕਿੰਨੀ ਕੁ ਵਾਰੀ ਬਾਰ-ਬਾਰ ਬੰਦਾ ਉੱਥੇ ਜਾਈ ਜੇ, ਟੈਸਟ ਭਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਨਾ।
ਉਹ ਤੇ ਮੈਂ ਤੇਰੀ ਗੱਲ ਨਾਲ ਸਹਿ
ਉਹ ਤੇ ਹੁਣ ਭਰਨਾ ਹੀ ਪੈਂਦਾ, ਇਹ ਥੋੜੀ ਕਿ ਹੁਣੇ ਛੇ ਛੇ ਮਹੀਨੇ ਇੱਕੋ ਜਗ੍ਹਾ ਤੇ ਲਾ ਛੱਡਨੇ ਨੇ।
ਉਹ ਤੇ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਪਰ ਫਿਰ ਵੀ ਇੱਕ ਵਾਰੀ ਸੋਚ ਲੈ।
ਪਿੰਦਰ, ਉੱਥੇ ਕਈ
ਕਿਉਂਕਿ ਆਪਾਂ ਨੂੰ ਇਹ ਨਾ ਸੋਚੀ ਵੀ ਪੈਸੇ ਕਰਕੇ ਡਏ ਨੇ। ਜੇ ਆਪਾਂ ਟੈਸਟ ਭਰਾਂਗੇ ਸਾਡੇ ਸਗੋਂ ਘੱਟ ਲੱਗਣੇ ਨੇ, ਆ ਜਿਹੜੇ ਕੋਈ ਦਸ ਵੀਹ ਦਿਨ ਵੱਧ ਲਾਉਣੇ ਨੇ ਉਹ ਬਚ ਜਾਣੇ ਨੇ।
ਉਹ ਤੇ ਤੁਹਾਡੀ ਗੱਲ ਸਹੀ ਆ, ਪਰ ਉੱਥੇ ਜਿਹੜੇ ਹੋਰ ਵੀ ਸਟੂਡੈਂਟਸ ਨੇ, ਉਹਨਾਂ ਨੇ ਦਸਾਂ ਦਸਾਂ ਪੰਦਰਾਂ ਪੰਦਰਾਂ ਦਿਨਾਂ ਬਾਅਦ ਭਰ ਵੀ ਦਿੱਤਾ ਵਾ ਟੈਸਟ, ਤੇ ਮੈਨੂੰ ਤੇ ਫੇਰ ਦੋ ਤਿੰਨ ਮਹੀਨੇ ਹੋ ਗਏ ਨੇ।
ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਮੰਮੀ ਨਾਲ ਜਾਂ ਡੈਡੀ ਨਾਲ ਗੱਲ ਤੇ ਆਪਾਂ ਭਰ ਦਿੰਦੇ ਆ।
ਆਹੋ, ਕੋਈ ਨੀ, ਤੁਸੀਂ ਉਹਨਾਂ ਨਾਲ ਗੱਲ ਕਰਕੇ ਤੇ ਪੈਸੇ ਜਿਹੜੇ ਫਿਰ ਮੈਨੂੰ ਫੜਾ ਦਿਓ ਤੇ ਟੈਸਟ ਭਰ ਦਿੰਦੇ ਆ।
ਲੈ ਹਾਂ ਫਿਰ ਕਰ ਹੀ ਲੈਣਾ ਮੈਂ, ਹੈ ਕਿੱਥੇ ਮੰਮੀ ਹੁਣੀ?
ਇੱਥੇ ਹੁਣੇ ਆ, ਉਹਨਾਂ ਨੇ ਕਿੱਥੇ ਜਾਣਾ ਵਾ?
ਕਰਦਾ ਫਿਰ ਮੈਂ।
ਕਿੱਦਾਂ ਘੱਟਾ ਪਿਆ ਵਾ ਕਿਤੇ, ਇਹ ਨਹੀਂ ਵੀ ਸਾਫ਼ ਹੀ ਕਰ ਦਈਏ।
ਕੀ ਕਰਨ ਲੱਗੇ ਡੈਡੀ?
ਕਰਨਾ ਕੀ ਆ, ਉਹ ਪੱਠੇ ਬੀਜਣ ਵਾਲੇ ਆ, ਉਹ ਤੁਸੀਂ ਬੀਜਦੇ ਨਹੀਂ, ਮੁੜ ਕੇ ਮੀਂਹ ਪੈ ਜਾਂਦਾ ਜਦੋਂ ਨੂੰ ਉਹ ਵਤਰ ਲੰਘ ਜਾਂਦਾ।
ਉਹ ਡੈਡੀ ਵਾਹੀ ਦਾ ਤੇ ਹੁਣ ਮੀਂਹ ਪੈ ਜਾਂਦਾ, ਦੱਸੋ ਸਾਡਾ ਕੀ ਕਸੂਰ ਹੈ?
ਉਹ ਅੱਜ ਕੱਲ ਗਿੱਲੇ ਵੱਤੇ ਬੀਜੀ ਦੇ ਹੋਈਦੇ ਆ। ਤੁਹਾਨੂੰ ਕਿੰਨੀ ਵਾਰੀ ਕਿਹਾ ਵਾ, ਵੇਖ ਤੱਕ ਗੋਡੇ ਗੋਡੇ ਘੱਟਾ ਕਰੇ ਬੰਦਾ, ਇਹ ਨਹੀਂ ਕਿਤੇ ਟਾਕੀ ਮਾਰ ਛੱਡਦੇ ਮਾਰ।
ਚਲੋ ਕੋਈ ਨਹੀਂ, ਤੁਸੀਂ ਰਹਿਣ ਦਿਓ, ਮੈਂ ਬਾਵਾਂਗਾ, ਵੇਖਣ ਵਾਲਿਆਂ ਕਹਿਣਾ ਵੀ।
ਆਹੋ, ਤੁਸੀਂ ਸਵਾਹ ਵਾਹੁਣਾ ਵਾ, ਮੈਂ ਹੁਣ ਆਪ ਹੀ ਬੀਜ ਕੇ ਆਵਾਂਗਾ, ਤੁਸੀਂ ਹੈ ਨਹੀਂ ਜੋਗਾ, ਦੂਜਿਆਂ ਨੂੰ ਕਹਿਣਾ ਤੇ ਉਹ ਨਹੀਂ ਮੇਰੀ ਸੁਣਦਾ।
ਚਲੋ ਮੈਂ ਤੁਹਾਡੇ ਲੈ ਆਇਆ ਕੰਮ ਇੱਕ।
ਕੀ ਕੰਮ ਪੈ ਗਿਆ ਹੁਣ?
ਉਹ ਨਵਦੀਪ ਡਈ ਸੀ ਵੀ ਆਂਦੀ ਟੈਸਟ ਭਰ ਦਈਏ।
ਅੱਛਾ, ਕਿੰਨੇ ਕ ਪੈਸੇ ਲੱਗਣੇ ਆ?
ਹਾਂਜੀ। ਪੈਸੇ ਡੈਡੀ ਤੁਹਾਨੂੰ ਪਤਾ ਹੀ ਅੱਗੇ ਜਿੰਨੇ ਲੱਗਣੇ ਆ ਉਹ ਕਿੰਨੇ ਕੁ, ਦੋ ਚਾਰ ਸੌ ਦਾ ਹੋ ਜਾਏਗਾ ਵਾਧਾ ਘਾਟਾ ਹੋਰ।
ਹੁਣ ਪੜ੍ਹ ਲਿਆ ਉਹਨੇ ਚੱਜ ਨਾਲ?
ਮੈਂ ਤਾਂ ਡ- ਕਹਿਣ ਡਿਆ ਵਾਂ ਉਹਨੂੰ ਵੀ ਹਜੇ ਹੋਰ ਲਾ ਲਾ ਕੋਈ ਦਸ ਵੀਹ ਦਿਨ, ਮੈਂ ਵੀ ਸਾਡੇ ਵੱਲੋਂ ਕੋਈ ਨਹੀਂ ਹੈਗੀ।
ਹਾਂ, ਉਹਨੂੰ ਕਹ ਵੇਖ ਲਾ, ਮੁੜ ਕੇ ਆ ਜਾਣ ਬੈਂਡ, ਉਹ ਨਾ ਇਹ ਮੁੜ ਕੇ ਵੀ ਪੈਸੇ ਜਾਂਦੇ ਰਹਿਣ।
ਆਹੋ ਵੀ ਇਹ ਤਾਂ ਮੈਂ ਅੱਗੇ ਡਿਆ ਸੋਚਣ ਦੇ, ਅੱਗੇ ਵੀ ਟੈਸਟ ਭਰਿਆ ਸੀ ਤੇ ਉਦੋਂ ਵੀ ਰਹਿ ਗਈ।
ਹੈਂ, ਮੇਰੇ ਵੱਲੋਂ ਤਾਂ ਖੁੱਲੀ ਛੁੱਟੀ ਆ, ਭਰ ਲਓ, ਜਿਹੜਾ ਕੰਮ ਕਰਨਾ ਉਹ ਤੇ ਹੋਣਾ ਹੀ ਆ, ਪਰ ਆਪਣਾ ਵੇਖ ਲਓ ਹਿਸਾਬ ਕਿਤਾਬ, ਬਾਅਦ ਚ ਨਾ ਕਿਹੋ ਕਿ ਇਹਦੇ ਕਸਰ ਰਹਿ ਗਈ ਸੀ।
ਉਹ ਨਹੀਂ ਨਹੀਂ ਡੈਡੀ, ਤੁਹਾਨੂੰ ਕਹਿਣਾ ਮੈਂ ਸਗੋਂ ਆਪ ਡਿਆ ਵਾਂ ਕਿ ਇੱਥੇ ਵੇਖਣ ਵਾਲਿਆਂ ਕੀ ਕਹਿਣਾ, ਤੇ ਜੇ ਟੈਸਟ ਨਾ ਵੀ ਭਰੀਏ ਤੇ ਜਿਹੜੇ ਉੱਥੇ ਵੀ ਉਹਨਾਂ ਕਹਿਣਾ ਇਹ ਏਡੀ ਨਿਕੰਮੀ ਆ ਵੀ ਇਹਨੂੰ ਕੋਈ ਜੰਮਦਾ ਹੀ ਨਾ ਹੋਏਗਾ। ਹੁਣ ਉਹ ਵੀ ਆਪਣੇ ਵੱਲੋਂ ਡਈ ਹੈ ਪੂਰੀ,
ਚੱਲ ਭਰ ਭਰ ਲਓ ਫਿਰ,
ਤੇ ਕਹਿ ਫਿਰ ਵੀ ਚੱਲ ਸਵੇਰੇ ਭਾਵੇਂ ਇੱਥੇ ਆਉਣਾ, ਪੈਸੇ ਕਰਾ ਦੇ ਜਮਾ।
ਕੋਈ ਗੱਲ ਨਹੀਂ, ਕਰ ਲਿਓ ਫਿਰ।
ਠੀਕ ਹੈ।
ਨਿਬੇੜੋ ਕੰਮ ਗਾਂਹ, ਜੇ ਕਿਸੇ ਬੰਨੇ ਗੱਲ ਲੱਗਣੀ ਆ ਤੇ ਗਾਂਹ ਲੱਗੇ।
ਆਹੋ ਐਵੇਂ ਇਦਾਂ ਲੇਟ ਜਿਹਾ ਹੋਈ ਜਾਂਦਾ ਵਾ।
ਤੇ ਆ ਹੁਣ ਫਿਰ ਏਦਾਂ ਕਰੀ, ਆ ਕਰਕੇ ਉਹਦੇ ਨਾਲ ਕੁੜੀ ਨਾਲ ਗੱਲ ਤੇ ਜਾ ਜਾਂ ਤੇ ਆਪ ਲੈ ਕੇ ਜਾ ਟਰੈਕਟਰ ਹਲਾ ਪਾ ਤੇ ਜਾਂ ਉਹਨੂੰ ਕਹਿ।
ਕੋਈ ਨਹੀਂ, ਰਹਿਣ ਦੋ, ਮੈਂ ਕਰ ਲੈਣਾ। ਨਹੀਂ ਨਹੀਂ, ਮੈਂ ਕਰਦਾ ਆਪ ਹੀ, ਕੋਈ ਗੱਲ ਨਹੀਂ।
ਕਰ ਲਿਆ ਕਰੋ ਯਾਰ ਕੋਈ ਕੰਮ, ਮੁੜ ਕੇ ਮੱਝਾਂ ਨੂੰ ਪੱਠੇ ਕਿੱਥੋਂ ਪਾਉਣੇ ਜੀ?
ਕੋਈ ਨਹੀਂ, ਮੈਂ ਕਰਦਾ।
ਅਗਲੇ ਦਿਨਾਂ ਦੇ ਫਿਰ ਕੱਟ- ਪੱਠੇ ਵੀ ਮੁੱਕ ਜਾਂਦੇ ਹੁੰਦੇ ਆ।
ਡੈਡੀ,
ਹੂੰ।
ਪੈਲੀ ਦਾ ਕੀ ਬਣਿਆ ਵਾ?
ਕੀ ਬਣਨਾ ਪੈਲੀ ਦਾ?
ਕੋਈ ਨੰਬਰ ਨੰਬਰ ਹੋਇਆ ਕੋਈ ਸਿਸਟਮ ਕਿ ਨਹੀਂ?
ਕਾਹਦਾ ਨੰਬਰ ਉਹਦਾ ਹੋਣਾ ਵਾ?
ਜਿਹੜੀ ਮੇਰੇ ਨਾਂ ਕਰਨੀ ਆ ਪੈਲੀ, ਉਹਦਾ ਕੋਈ ਹੋਊਗਾ ਹਿਸਾਬ ਕਿਤਾਬ।
ਪੁੱਛਦਾ ਹੀ ਆ, ਅਜੇ ਤਾਂ ਉੱਥੇ ਵਸੀਕੇ ਵਾਲੇ ਨੂੰ ਲਿਖ ਕੇ ਦਿੱਤਾ ਸਾਰਾ, ਉਹ ਕਦੇ ਅਜੇ ਪੰਜਾਂ ਸੱਤਾਂ ਦਿਨਾਂ ਨੂੰ ਉਹਨਾਂ ਨੇ ਤਰੀਕ ਦੇਣੀ ਆ ਰਜਿਸਟਰੀ ਦੀ, ਫੇਰ ਰਜਿਸਟਰੀ ਹੋਣੀ ਆ, ਨਾਲ ਇਥੋਂ ਗਵਾਹ ਖੜਨੇ ਪੈਣੇ ਆ, ਲੰਬੜਦਾਰ ਖੜਨਾ ਪੈਣਾ ਵਾ, ਉਹ ਤੋਂ ਬਾਅਦ ਚ ਮੁੜ ਕੇ ਇੰਤਕਾਲ ਹੋਣੀ ਆ, ਫੇਰ ਕਿਤੇ ਉਹਦਾ ਨੰਬਰ ਨੰਬਰ ਮਿਲਣਾ ਵਾ। ਚੋਰ ਨਾਲੋਂ ਪੰਡ ਕਾਲੀ।
ਇੰਨਾ ਲੰਮਾ ਕੰਮ ਇਹਦਾ?
ਤੇ ਹੋਰ ਐਵੇਂ ਹੋ ਜਾਂਦਾ ਵਾ? ਇਹ ਗਾਜਰਾਂ ਮੂਲੀਆਂ ਵੀ ਇੱਥੋਂ ਪੁੱਟ ਕੇ ਆਣੂ ਕਰ ਦੋ।
ਚਲ ਹੋ ਤੇ ਜਾਊਗੀ।
ਹੁਣ ਨੂੰ ਤੇ ਹੋਣਾ ਹੀ ਆ ਜਿਹੜਾ ਕੰਮ ਰੰਭਿਆ ਵਾ।
ਉਹ ਚਲੋ ਉਹ ਤੇ ਕੋਈ ਨਹੀਂ, ਫਿਰ ਟਾਈਮ ਲੱਗਣਾ ਤੇ।
ਹੂੰ।
ਪਰ ਮੈਨੂੰ ਇੱਕ ਗੱਲ ਦੱਸੋ, ਜਦੋਂ ਪੈਲੀ ਮੇਰੇ ਨਾਂ ਤੇ ਹੋ ਗਈ, ਫਿਰ ਉੱਤੇ ਕਰਜ਼ਾ ਤੇ ਲੈ ਹੀ ਸਕਦਾ ਨਾ ਮੈਂ?
ਕਰਜ਼ਾ ਤੂੰ ਕਰਨਾ ਲੈ ਕੇ?
ਮੈਂ ਕਿਹਾ ਚਲੋ ਲੈ ਕੇ ਆਪਣਾ ਕੋਈ ਕੰਮਕਾਰ ਖੋਲੂੰਗਾ।
ਉਹ ਕਰਜ਼ਾ ਲੈ ਸਕਣਾ ਪਰ ਲਈ ਨਾ, ਲੱਥਦਾ ਨਹੀਂ ਹੁੰਦਾ ਮੁੜ ਕੇ।
ਤੁਹਾਨੂੰ ਤੇ ਵੈਸੇ ਹੀ ਨਹੀਂ ਚੰਗਾ ਲੱਗਦਾ ਵੀ ਮੈਂ ਕੋਈ ਕੰਮ ਨਾ ਹੀ ਖੋਲਾਂ।
ਮੈਂ ਕਾਹਨੂੰ ਚੰਗਾ ਲੱਗਦਾ ਵਾਂ? ਉਹ ਪਹਿਲੀ ਅਜੇ ਤੇਰੇ ਨਾਂ ਤੇ ਨਹੀਂ ਚੜੀ, ਤੂੰ ਪਹਿਲਾਂ ਹੀ ਸੋਚਣ ਡਿਆ ਪਿਆ ਮੈਂ ਕਰਜ਼ਾ ਲੈ ਲਾਂ। ਸ਼ਰਮ ਆਉਂਦੀ ਥੋੜੀ ਬਹੁਤੀ?
ਤੇ ਕੰਮ ਤੇ ਕਰਨਾ ਕੋਈ ਪੈਣਾ ਤੇ ਪੈਲੀ ਤੇ ਕਰਜ਼ਾ ਚੁੱਕਣਾ ਹੀ ਪੈਣਾ ਵਾ।
ਕੰਮ ਕਰਨਾ ਤੇ ਕਰਜ਼ੇ ਚੁੱਕ ਕੇ ਕਰਨਾ ਵਾ, ਕਮਾਈ ਕਰਕੇ ਕਰ।
ਕਮਾਈ ਇੰਨੇ ਚਿਰ ਦੀ ਕਰਨ ਦੇ, ਕੀ ਉੱਥੇ ਕੀ ਖੋਲਿਆ ਵਾ?
ਮੇਰੀ ਗੱਲ ਸੁਣ, ਪੈਂਤੀ ਚਾਲੀ ਲੱਖ ਦਾ ਕਿੱਲਾ ਮੁਫਤ ਦਾ ਤੇਰੇ ਨਾਂ ਲੱਗ ਚੱਲਿਆ ਵਾ, ਪਤਾ ਨਹੀਂ ਉਹਨਾਂ ਦਾ ਅਜੇ ਕੁਝ ਹੋਇਆ ਕਿ ਨਹੀਂ ਹੋਇਆ, ਕੀ ਹੋਣਾ ਕੀ ਨਹੀਂ ਹੋਣਾ, ਤੇ ਤੈਨੂੰ ਸ਼ਰਮ ਹੀ ਨਹੀਂ ਆਉਣ ਡਈ। ਉਹ ਤੇ ਤੈਨੂੰ ਬਚਣ ਡਿਆ ਨਾ ਇਕੱਲੇ ਨੂੰ, ਗਾੜੀ ਫੇਰ ਤੂੰ ਅੱਧ ਦਾ ਭਾਈਵਾਲ, ਤੇ ਤੂੰ ਜਰ ਕੇ ਖਾ। ਹਾਂ, ਕਿਉਂ ਮਰਨ ਲੱਗਾ ਵਾਂ?
ਉਹ ਜਰ ਕੇ ਹੀ ਖਾਣ ਡਿਆ ਵਾ, ਮੈਂ ਕਿਹਾ ਕੋਈ ਕੰਮ ਖੋਲਾਂਗਾ ਆਪਣਾ।
ਉਹ ਖੋਲ ਲਈ ਕੰਮ, ਕਿਤੇ ਠੰਡੇ ਸੁਭਾਅ ਨਾਲ ਸੋਚ ਲਈ ਵੀ ਕੀ ਕਰਨਾ ਵਾ। ਤੂੰ ਜਿਹੜੀ ਵੱਡੀ ਟਰਾਂਸਪੋਰਟ ਖੋਲਣੀ ਆ।
ਲੈ ਟਰਾਂਸਪੋਰਟ ਅਸੀਂ ਖੋਲ, ਕੋਈ ਨਾ ਕੋਈ ਖੋਲੂੰਗਾ ਹੀ।
ਗੱਲਾਂ ਕਰਦਾ ਫਿਰਦਾ ਵਾ। ਕਰਜ਼ੇ ਨਹੀਂ ਲਾਦੇ ਹੁੰਦੇ ਭਾਊ, ਅਗਲੇ ਗੱਡੀਆਂ ਲੈ ਕੇ ਉਹਨਾਂ ਦੇ ਚੁੱਕ ਚੁੱਕ ਖੜਦੇ ਹੁੰਦੇ ਘਰੋਂ, ਲੈ ਲਈਦੇ ਆ ਤੇ ਲੱਥਦੇ ਨਹੀਂ ਉਹ ਮੁੜ ਕੇ।
ਲਾ ਲਾਂਗੇ, ਜੇ ਲਵਾਂਗੇ ਤੇ ਲਾਵਾਂਗੇ ਹੀ।
ਜਦੋਂ ਤੇਰੀ ਨੀਤ ਹੀ ਇਹ ਕੰਮ ਕਰਨ ਦੀ ਆ ਵੀ ਮੈਂ ਫਾਹ ਲੈਣਾ ਹੀ ਲੈਣਾ, ਤੇ ਲੱਲੀ ਮੈਨੂੰ ਕੀ।
ਤੁਹਾਡੇ ਨਾਲ ਤੇ ਕੋਈ ਗੱਲ ਕਰ ਲਈਏ, ਤੁਸੀਂ ਤੇ ਲੜਨ ਨੂੰ ਪੈਂਦੇ ਉਹਦੇ।
ਚੱਲ ਜਾ ਚੁੱਪ ਕਰਕੇ ਇੱਥੋਂ, ਲੜਨੋਂ ਪੈਂਦੇ ਆ।
ਆਹੋ, ਕੋਈ ਸਿੱਧਾ ਜਵਾਬ ਨਹੀਂ ਦੇਣਾ।
ਪਹਿਲਾਂ ਹੀ ਸੋਚ ਕੇ ਬੈਠਾ ਵਾ ਕਿ ਜਾ ਕੇ ਤੇ ਬੈਂਕ ਵਾਲਿਆਂ ਨੂੰ ਫੜਾ ਦਾਂ ਦਾ ਦਾ ਪੈਲੀ, ਮਰਨਾ ਭੁੱਖਿਆ ਹੀ ਆ ਤੂੰ।
ਆਹ ਕਾਹਦੀ ਮੇਲ ਆਈ ਹੈ? ਹਾਏ, ਪੰਦਰਾਂ ਦਿਨ ਇੰਨੀ ਜਲਦੀ ਲੰਘ ਵੀ ਗਏ। ਵਾਹਿਗੁਰੂ ਜੀ, ਬਸ ਹੁਣ ਵਧੀਆ ਵਧੀਆ ਰਿਜ਼ਲਟ ਆ ਜੇ। ਚੱਲ ਵੇਖਾਂ ਤੇ ਸਹੀ ਇੱਕ ਵਾਰੀ ਕੀ ਬਣਿਆ ਵਾ।